Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਤਾਂ Raja Warring ਨੂੰ High Court ਤੋਂ ਕੋਈ ਵੀ ਰਾਹਤ ਹੈ ਜਿਹੜੀ ਨਹੀਂ ਮਿਲੀ। ਤਾਂ Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਨੂੰ punjab ਅਤੇ ਹਰਿਆਣਾ High Court ਤੋਂ ਤੁਰੰਤ ਰਾਹਤ ਹੈ ਜਿਹੜੀ ਨਹੀਂ ਮਿਲੀ। ਤਾਂ ਇਸ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਹੁਣ ਵਧਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਤਰਨਤਾਰਨ ਉਪ ਚੋਣ ਦੌਰਾਨ ਦਿੱਤੇ ਗਏ ਉਹਨਾਂ ਦੇ ਕਥਿਤ ਇਤਰਾਜ਼ਯੋਗ ਬਿਆਨ ਦੇ ਨਾਲ ਸੰਬੰਧਿਤ ਕਾਰਵਾਈਆਂ ਉੱਤੇ ਰੋਕ ਲਗਾਉਣ ਦੀ ਮੰਗ ਕਰਨ ਵਾਲੀ ਉਹਨਾਂ ਦੀ ਪਟੀਸ਼ਨ ਨੂੰ High Court ਨੇ ਸੁਣਵਾਈ ਤੋਂ ਖਾਰਜ ਕਰ ਦਿੱਤਾ ਹੈ ਤੇ ਕਿਸੇ ਹੋਰ ਬੈਂਚ ਨੂੰ ਭੇਜ ਦਿੱਤਾ ਗਿਆ। ਤਾਂ ਦੱਸ ਦਈਏ ਕਿ 2 ਨਵੰਬਰ ਨੂੰ ਤਰਨਤਾਰਨ ਉਪ ਚੋਣ ਦੇ ਲਈ ਪ੍ਰਚਾਰ ਕਰਦੇ ਸਮੇਂ ਅਮਰਿੰਦਰ ਸਿੰਘ Raja Warring ਨੇ ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਬਾਰੇ ਇੱਕ ਟਿੱਪਣੀ ਕੀਤੀ, ਜਿਸ ਦੇ ਨਾਲ ਵਿਵਾਦ ਹੈ ਜਿਹੜਾ ਪੈਦਾ ਹੋ ਗਿਆ। ਤਾਂ Punjab ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੇ ਬਿਆਨ ਦਾ ਸੂ ਮੋਟੋ ਨੋਟਿਸ ਲਿਆ ਅਤੇ Raja Warring ਦੇ ਵਿਰੁੱਧ ਕਾਰਵਾਈ ਸ਼ੁਰੂ ਕਰ ਦਿੱਤੀ। High Court ਦੇ ਵਿੱਚ ਦਾਇਰ ਆਪਣੀ ਪਟੀਸ਼ਨ ਦੇ ਵਿੱਚ Raja Warring ਨੇ ਆਖਿਆ ਕਿ ਇਸ ਮਾਮਲੇ ਦੇ ਵਿੱਚ 4 ਨਵੰਬਰ ਨੂੰ ਉਹਨਾਂ ਦੇ ਖਿਲਾਫ ਪਹਿਲਾਂ ਹੀ ਇੱਕ FIR ਹੈ ਜਿਹੜੀ ਦਰਜ ਹੋ ਚੁੱਕੀ ਹੈ। ਇਸ ਲਈ ਕਮਿਸ਼ਨ ਵੱਲੋਂ ਵੱਖਰੀਆਂ ਕਾਰਵਾਈਆਂ ਕਰਨਾ ਕਾਨੂੰਨੀ ਤੌਰ ਉੱਤੇ ਗਲਤ ਹੈ। ਤਾਂ ਉਹਨਾਂ ਨੇ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਉੱਤੇ ਰਾਜਨੀਤਿਕ ਦੁਰਭਾਵਨਾ ਉੱਤੇ ਕੰਮ ਕਰਨ ਦਾ ਦੋਸ਼ ਵੀ ਲਾਇਆ। ਤਾਂ Warring ਦਾ ਦਾਅਵਾ ਹੈ ਕਿ ਕਮਿਸ਼ਨ ਦੇ ਚੇਅਰਮੈਨ ਲਗਾਤਾਰ ਉਹਨਾਂ ਵਿਰੁੱਧ ਬਿਆਨ ਦੇ ਰਹੇ ਨੇ ਅਤੇ ਉਹਨਾਂ ਦੇ ਇਰਾਦੇ ਸਪਸ਼ਟ ਤੌਰ ਉੱਤੇ ਰਾਜਨੀਤਿਕ ਹਨ। ਤਾਂ Raja Warring ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, Raja Warring ਨੂੰ High Court ਤੋਂ ਰਾਹਤ ਨਹੀਂ ਮਿਲੀ। ਤਰਨਤਾਰਨ ਉਪ ਚੋਣ ਦੌਰਾਨ Raja Warring ਵੱਲੋਂ ਬੂਟਾ ਸਿੰਘ ਦੇ ਉੱਤੇ ਕਥਿਤ ਇਤਰਾਜ਼ਯੋਗ ਬਿਆਨ ਹੈ ਜਿਹੜਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਵਿਵਾਦ ਪੈਦਾ ਹੋਇਆ ਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, Raja Warring ਨੂੰ High Court ਤੋਂ ਕੋਈ ਵੀ ਰਾਹਤ ਹੈ ਜਿਹੜੀ ਨਹੀਂ ਮਿਲੀ। ਤਾਂ ਕਥਿਤ ਇਤਰਾਜ਼ਯੋਗ ਬਿਆਨ ਦੇ ਨਾਲ ਸੰਬੰਧਿਤ ਕਾਰਵਾਈਆਂ ਉੱਤੇ ਰੋਕ ਲਗਾਉਣ ਦੀ ਮੰਗ ਕਰਨ ਵਾਲੀ Raja Warring ਦੀ ਪਟੀਸ਼ਨ ਨੂੰ High Court ਨੇ ਸੁਣਵਾਈ ਤੋਂ ਖਾਰਜ ਕਰ ਦਿੱਤਾ ਹੈ।